ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ KK smart study ਵਿੱਚ। ਅੱਜ ਬੇਟਾ ਜੋ ਆਪਾਂ ਟੌਪਿਕ ਕਰਨਾ ਹੈ, ਉਹ ਹੈ ਡਾਈਜ਼, ਪਾਸਾ। ਇਸ ਨਾਲ ਸੰਬੰਧਿਤ ਆਪਾਂ ਅੱਜ ਕੁਐਸਚਨਸ ਕਰਾਂਗੇ। ਸਭ ਤੋਂ ਪਹਿਲਾਂ ਬੇਟਾ ਆਪਾਂ ਡਾਈਜ਼ ਦਾ ਬੇਸਿਕ ਦੇਖਾਂਗੇ ਕਿ ਕੀ ਹੈ। ਡਾਈਜ਼ ਬੇਟਾ ਆਪਣੇ ਕੋਲ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਹੁੰਦੀ ਹੈ ਆਪਣੇ ਕੋਲ ਨਾਰਮਲ ਡਾਈਜ਼, ਇੱਕ ਹੁੰਦੀ ਹੈ ਬੇਟਾ ਆਪਣੇ ਕੋਲ ਸਟੈਂਡਰਡ ਡਾਈਜ਼। ਨਾਰਮਲ ਡਾਈਜ਼ ਬੇਟਾ, ਸਪੋਜ਼ ਕਰੋ ਕਿ ਆਪਣੇ ਕੋਲ ਡਾਈਜ਼ ਹੈ ਜੋ ਉਹ ਦਿੱਤੀ ਹੋਈ ਹੈ। ਆਪਣੇ ਕੋਲ ਇਹ ਡਾਈਜ਼ ਦਿੱਤੀ ਹੋਈ ਹੈ, ਇਸ ਤੇ ਆਪਣੇ ਕੋਲ ਇਹ COUNTING ਲਿਖੀ ਹੈ। ਇਹ ਆਪਣੇ ਕੋਲ ਇੱਕ ਡਾਈਸ ਹੈ, ਇੱਕ ਆਪਾਂ ਹੋਰ ਡਾਈਸ ਲੈ ਲੈਂਦੇ ਹਾਂ। ਇਹ ਬੇਟਾ ਆਪਣੇ ਕੋਲ ਨਾਰਮਲ ਡਾਈਸ ਨੇ ਤੇ ਇੱਕ ਆਪਾਂ ਲਵਾਂਗੇ ਸਟੈਂਡਰਡ ਡਾਈਸ। ਇਹ ਬੇਟਾ ਆਪਣੇ ਕੋਲ ਨਾਰਮਲ ਡਾਈਸ ਨੇ, ਹੁਣ ਆਪਾਂ ਲਵਾਂਗੇ ਬੇਟਾ ਸਟੈਂਡਰਡ ਡਾਈਸ। ਹੁਣ ਦੇਖੋ ਬੇਟਾ, ਆਪਾਂ ਇਹਨਾਂ ਦੋਨਾਂ ਦੇ ਵਿੱਚ ਡਿਫਰੈਂਸ ਹੈ ਜੋ ਉਹ ਦੇਖਦੇ ਹਾਂ। ਜੋ ਨਾਰਮਲ ਡਾਈਸ ਹੁੰਦੀ ਹੈ ਬੇਟਾ, ਉਸ ਦੇ ਵਿੱਚ ਜੋ ਆਪਣੇ ਕੋਲੇ ਇਸ ਦੇ ਅੰਕ ਦਿੱਤੇ ਹੋਏ ਨੇ, ਇਹਨਾਂ ਦੇ ਵਿੱਚੋਂ ਕਿਸੇ ਦੋ ਅੰਕਾਂ ਦਾ ਜੋੜ ਹੈ ਜੋ ਉਹ 7 ਹੁੰਦਾ ਹੈ। ਜਿਵੇਂ ਹੁਣ ਆਪਾਂ ਦੇਖੋ ਇਹਨਾਂ ਦਾ ਜੋੜ ਦੇਖੀਏ, 4 3, ਇਹ ਕੀ ਬਣ ਗਿਆ? 7। ਮਤਲਬ ਨਾਰਮਲ ਡਾਈਸ ਦੇ ਵਿੱਚ ਜੋ ਆਪਣੇ ਕੋਲੇ ਸਾਹਮਣੇ ਵਾਲੇ ਫੇਸ ਹੁੰਦੇ ਨੇ, ਜੋ ਕਿ ਆਪਾਂ ਨੂੰ ਅੰਕ ਦਿਖਦੇ ਨੇ ਬੇਟਾ, ਉਹਨਾਂ ਦਾ ਜੋੜ, ਕਿਸੇ ਦੋ ਅੰਕਾਂ ਦਾ ਜੋੜ 7 ਹੁੰਦਾ ਹੈ। ਇਸ ਤੋਂ ਆਪਾਂ ਨੂੰ ਪਤਾ ਲੱਗਦਾ ਹੈ ਕਿ ਇਹ ਨਾਰਮਲ ਡਾਈਸ ਹੈ। ਇਸੇ ਤਰੀਕੇ ਨਾਲ ਦੂਸਰੀ ਡਾਈਸ ਆਪਾਂ ਨੇ ਲਿੱਤੀ ਹੈ। ਦੇਖੋ, ਇਸ ਦੇ ਵਿੱਚ ਵੀ ਕਿਸੇ ਦੋ ਅੰਕਾਂ ਦਾ ਸਮ ਹੈ ਜੋ ਉਹ 7 ਹੋਏਗਾ। ਦੇਖੋ, ਆਪਾਂ ਦੇਖਦੇ ਹਾਂ, 5 2, 7। ਤਾਂ ਨਾਰਮਲ Dice ਦੇ ਵਿੱਚ ਬੇਟਾ ਆਪਾਂ ਨੂੰ ਕਿਵੇਂ ਪਤਾ ਲੱਗੇਗਾ ਕਿ ਨਾਰਮਲ Dice ਹੈ? ਕਿਸੇ ਵੀ ਦੋ ਅੰਕਾਂ ਦਾ ਜੋੜ ਹੈ ਜੋ ਬੇਟਾ ਉਹ 7 ਹੋ ਜਾਏਗਾ, ਤਾਂ ਉਹ ਆਪਣੇ ਕੋਲ ਕੀ ਹੈ? Normal Dice. ਹੁਣ ਆਪਾਂ ਗੱਲ ਕਰੀਏ ਜੇ ਸਟੈਂਡਰਡ Dice ਦੀ। ਸਟੈਂਡਰਡ Dice ਦੇ ਵਿੱਚ ਬੇਟਾ ਜਦੋਂ ਆਪਾਂ ਦੇਖਾਂਗੇ, ਜੋ ਆਪਾਂ ਨੂੰ ਅੰਕ ਦਿਖ ਰਹੇ ਨੇ, ਇਹਨਾਂ ਦੇ ਵਿੱਚੋਂ ਕਿਸੇ ਵੀ ਦੋ ਅੰਕਾਂ ਦਾ ਜੋੜ 7 ਹੈ ਜੋ ਨਹੀਂ ਹੋਏਗਾ। ਦੇਖੋ, ਹੁਣ ਜੇ ਆਪਾਂ 5 ਤੇ 1 ਨੂੰ ਜੋੜੀਏ ਤਾਂ ਆਪਣੇ ਕੋਲ 6 ਹੋ ਜਾਂਦਾ ਹੈ, 5 ਤੇ 4 ਨੂੰ ਜੋੜੀਏ 9 ਹੋ ਜਾਂਦਾ ਹੈ, 4 ਤੇ 1 ਨੂੰ ਜੋੜਦੇ ਹਾਂ 5 ਹੁੰਦਾ ਹੈ। ਮਤਲਬ ਇਹਨਾਂ ਦਾ ਜੋੜ 7 ਹੈ ਜੋ ਉਹ ਨਹੀਂ ਆਉਂਦਾ। ਹੁਣ ਬੇਟਾ ਆਪਾਂ ਨੇ ਜੇਕਰ ਇਹਦੇ ਆਪੋਜ਼ਿਟ ਸਾਈਡਸ ਦੇਖਣੀਆਂ ਨੇ, ਇਹਨਾਂ ਦੇ ਉਲਟ ਅੰਕ, ਜਿਵੇਂ 5 ਦਾ ਉਲਟ ਅੰਕ ਕੀ ਹੈ, 1 ਦਾ ਉਲਟ ਅੰਕ ਕੀ ਹੈ, 4 ਦਾ ਉਲਟ ਅੰਕ ਕੀ ਹੈ, ਇਹ ਜੇ ਦੇਖਣਾ ਹੈ ਤਾਂ ਆਪਾਂ ਲਿਖ ਲੈਂਦੇ ਹਾਂ ਬੇਟਾ ਵੀ ਇੱਕ ਆਪਣੇ ਕੋਲ ਜੋ ਅੰਕ ਆਪਾਂ ਨੂੰ ਦਿਖ ਰਹੇ ਨੇ, 1, 5, 4, ਇਹਨਾਂ ਦੇ ਸਾਹਮਣੇ ਵਾਲੇ ਜਾਂ ਆਪਾਂ ਕਹਿ ਦੋ ਉਲਟ ਅੰਕ ਜਾਂ ਸਾਹਮਣੇ ਵਾਲੇ ਅੰਕ। ਹੁਣ ਦੇਖੋ ਬੇਟਾ, 1 ਦੇ ਸਾਹਮਣੇ ਵਾਲਾ ਅੰਕ ਕੀ ਹੋਏਗਾ? ਤਾਂ ਆਪਾਂ 1 ਦੇ ਵਿੱਚ ਕੀ ਜੋੜੀਏ ਕਿ ਇਹ ਆਪਣੇ ਕੋਲ ਕਿੰਨਾ ਬਣ ਜੇ? 7। ਤਾਂ 1 ਦੇ ਵਿੱਚ ਕੀ ਜੋੜਾਂਗੇ ਬੇਟਾ? 6। ਤਾਂ 1 ਦੇ ਆਪੋਜ਼ਿਟ ਜੋ ਨੰਬਰ ਹੋਏਗਾ ਉਹ ਕੀ ਹੋਏਗਾ? 6। 5 ਦੇ ਵਿੱਚ ਕੀ ਜੋੜੀਏ ਕਿ ਉਹ 7 ਬਣ ਜੇ? 2 ਬੇਟਾ। ਦੇ ਵਿੱਚ ਕੀ ਜੋੜਾਂਗੇ ਕਿ ਉਹ 7 ਬਣ ਜੇ? 3 ਜੋੜ ਦਾਂਗੇ ਬੇਟਾ। ਤਾਂ ਇਸ ਤੋਂ ਆਪਾਂ ਨੂੰ ਕੀ ਪਤਾ ਲੱਗਦਾ ਹੈ ਕਿ 1 ਦਾ ਆਪੋਜ਼ਿਟ ਨੰਬਰ ਜਾਂ ਸਾਹਮਣੇ ਵਾਲਾ ਨੰਬਰ ਉਹ ਕੀ ਹੈ? 6 ਹੈ, 5 ਦਾ 2 ਹੈ ਤੇ 4 ਦਾ 3 ਹੈ। ਇਸ ਤਰੀਕੇ ਨਾਲ ਆਪਾਂ ਇਸ ਦੇ ਉਲਟ ਅੰਕ ਜਾਂ ਸਾਹਮਣੇ ਵਾਲੇ ਅੰਕ ਪਤਾ ਕਰ ਸਕਦੇ ਹਾਂ। ਨਾਰਮਲ Dice ਦੇ ਵਿੱਚ ਆਪਾਂ ਕਿਵੇਂ ਪਤਾ ਕਰ ਸਕਦੇ ਹਾਂ ਬੇਟਾ? ਦੇਖੋ, 3 ਦਾ ਉਲਟ ਅੰਕ ਕੀ ਹੋਏਗਾ, 4 ਦਾ ਕੀ ਹੋਏਗਾ, 5 ਦਾ ਕੀ ਹੋਏਗਾ? ਦੇਖੋ, 3 ਦੇ ਨਾਲ 4 ਵੀ ਆਪਾਂ ਨੂੰ ਸ਼ੋ ਹੋ ਰਿਹਾ ਹੈ, 5 ਵੀ ਹੋ ਰਿਹਾ। ਜੋ ਸ਼ੋ ਨਹੀਂ ਹੋ ਰਿਹਾ ਬੇਟਾ, ਉਹ 3 ਦਾ ਉਲਟ ਅੰਕ ਹੋਵੇਗਾ। ਕੀ ਨਹੀਂ ਸ਼ੋ ਹੋ ਰਿਹਾ? 1 ਨਹੀਂ ਸ਼ੋ ਹੋ ਰਿਹਾ ਬੇਟਾ, 2 ਨਹੀਂ ਸ਼ੋ ਹੋ ਰਿਹਾ, 6 ਨਹੀਂ ਸ਼ੋ ਹੋ ਰਿਹਾ। ਤਾਂ 3 ਦਾ ਉਲਟ ਅੰਕ 1, 2, 6 ਹੋਏਗਾ। 4 ਦਾ, 4 ਦੇ ਨਾਲ ਦੇਖੋ 3 ਤੇ 5 ਨੇ ਸੇਮ ਹੀ ਅੰਕ ਨੇ, ਤਾਂ 4 ਦਾ ਵੀ ਉਲਟ ਅੰਕ 1, 2, 6 ਹੋਏਗਾ। ਇਸੇ ਤਰੀਕੇ ਨਾਲ ਜੇ ਆਪਾਂ 5 ਦਾ ਦੇਖਾਂਗੇ, 5 ਦਾ ਵੀ 1, 2, 6 ਹੋਏਗਾ। ਇਸ ਤਰੀਕੇ ਨਾਲ ਆਪਾਂ ਜੇ ਇਸ Dice 'ਚ ਦੇਖੀਏ 2 ਦਾ ਉਲਟ ਕੀ ਹੋਏਗਾ, ਤਾਂ ਦੇਖੋ ਇਸ ਦੇ ਵਿੱਚ 2 ਦੇ ਨਾਲ ਜੋ ਵੈਲਿਊਜ਼ ਨਹੀਂ ਹਨ ਉਹ ਆਉਣਗੀਆਂ। 2 ਦਾ ਉਲਟ ਅੰਕ ਕੀ ਹੋਏਗਾ ਬੇਟਾ? 3, 4, 6। ਇਸ ਤਰੀਕੇ ਨਾਲ ਬੇਟਾ ਨਾਰਮਲ Dice ਦੇ ਵਿੱਚ ਆਪਣੇ ਕੋਲ ਦੋ Dice, ਦੋ ਅੰਕਾਂ ਦਾ ਸਮ 7 ਹੁੰਦਾ ਹੈ। ਸਟੈਂਡਰਡ Dice ਦੇ ਵਿੱਚ ਆਪਣੇ ਕੋਲ ਕੋਈ ਵੀ ਦੋ ਅੰਕਾਂ ਦਾ ਜੋੜ 7 ਨਹੀਂ ਹੁੰਦਾ, ਪਰ ਇਸ ਦੇ ਆਪੋਜ਼ਿਟ ਆਪਾਂ ਫਾਈਂਡ ਆਊਟ ਕਰ ਸਕਦੇ ਹਾਂ ਕਿ ਜੋ ਵੀ ਆਪਣੇ ਕੋਲ ਗਿਵਨ ਨੰਬਰ ਨੇ ਉਸ ਦੇ ਵਿੱਚ ਕੀ ਪਲੱਸ ਕਰੀਏ ਕਿ 7 ਹੋ ਜਾਏ, ਉਸ ਤਰੀਕੇ ਨਾਲ। ਤੇ ਇਸ ਦੇ ਵਿੱਚ ਜੋ ਆਪਣੇ ਕੋਲ ਸ਼ੋ ਹੋ ਰਹੇ ਨੇ ਉਹ ਨੰਬਰ ਆਪੋਜ਼ਿਟ ਨੰਬਰ ਨਹੀਂ ਹੋਣਗੇ, ਜੋ ਸ਼ੋ ਨਹੀਂ ਹੋ ਰਿਹਾ ਉਹ ਉਹਦੇ ਆਪੋਜ਼ਿਟ ਨੰਬਰ ਹੋਣਗੇ।
ਹੁਣ ਬੇਟਾ ਆਪਾਂ ਇਸ ਦੇ ਨਾਲ ਸੰਬੰਧਿਤ ਕੁਐਸਚਨ ਕਰਦੇ ਹਾਂ। ਦੇਖੋ ਬੇਟਾ, ਇਹ ਆਪਾਂ ਨੇ ਦੋ ਕੁਐਸਚਨ ਲਏ ਨੇ। ਦਿੱਤੇ ਪਾਸੇ ਵਿੱਚ 4 ਦੇ ਸਾਹਮਣੇ ਵਾਲਾ ਅੰਕ ਕੀ ਹੋਏਗਾ? ਦੇਖੋ, 4 ਦੇ ਸਾਹਮਣੇ ਵਾਲਾ ਮਤਲਬ 4 ਦੀ ਉਲਟ ਦਿਸ਼ਾ 'ਚ ਜੋ ਹੈ, ਜੋ ਕਿ ਆਪਾਂ ਨੂੰ ਦਿਖਾਈ ਨਹੀਂ ਦੇ ਰਿਹਾ, ਉਸ ਦੇ ਸਾਹਮਣੇ ਕੀ ਅੰਕ ਹੋਏਗਾ? ਤਾਂ ਸਭ ਤੋਂ ਪਹਿਲਾਂ ਬੇਟਾ ਆਪਾਂ ਦੇਖਾਂਗੇ ਕਿ ਇਹ ਆਪਣੇ ਕੋਲ ਡਾਈਜ਼ ਹੈ ਜੋ, ਉਹ ਨਾਰਮਲ ਡਾਈਜ਼ ਹੈ ਕਿ ਸਟੈਂਡਰਡ ਡਾਈਜ਼ ਹੈ। ਦੇਖੋ, ਆਪਾਂ ਦੇਖਾਂਗੇ, ਦੇਖੋ ਇਹਨਾਂ ਦਾ ਜੋੜ ਕੀ ਹੋ ਰਿਹਾ ਹੈ? 7। 3 ਤੇ 4 7 ਹੋ ਗਈ। ਤਾਂ ਇਹ ਆਪਾਂ ਨੂੰ ਪਤਾ ਹੈ ਕਿ ਜੇਕਰ ਦੋ ਅੰਕਾਂ ਦਾ ਜੋੜ ਆਪਣੇ ਕੋਲ 7 ਹੋ ਜੇ ਤਾਂ ਉਹ ਨਾਰਮਲ ਡਾਈਜ਼ ਹੁੰਦੀ ਹੈ। ਜੇਕਰ ਇਹ ਬੇਟਾ ਨਾਰਮਲ ਡਾਈਜ਼ ਹੈ, ਨਾਰਮਲ ਡਾਈਜ਼ ਦਾ ਆਪਾਂ ਇਹਦਾ ਆਪੋਜ਼ਿਟ ਜਾਂ ਸਾਹਮਣੇ ਵਾਲਾ ਅੰਕ ਕਿਵੇਂ ਪਤਾ ਕਰ ਸਕਦੇ ਹਾਂ, ਜੋ ਆਪਾਂ ਨੂੰ ਦਿਖਾਈ ਅੰਕ ਨਹੀਂ ਦੇ ਰਹੇ? ਦੇਖੋ, 1 ਦਿਖਾਈ ਦੇ ਰਿਹਾ, 3 ਦੇ ਰਿਹਾ, ਤਾਂ ਕੀ ਦਿਖਾਈ ਨਹੀਂ ਦੇ ਰਿਹਾ ਆਪਾਂ ਨੂੰ? 2, 5 ਤੇ 6। ਤਾਂ ਇਸ ਦਾ ਆਨਸਰ ਕੀ ਹੋਏਗਾ ਬੇਟਾ ਇਹਨਾਂ ਆਪਸ਼ਨਸ ਦੇ ਵਿੱਚੋਂ? 2, 5 ਅਤੇ 6। ਇਸ ਤਰੀਕੇ ਨਾਲ ਬੇਟਾ ਇਸ ਨੂੰ ਆਪਾਂ ਹੱਲ ਕਰ ਸਕਦੇ ਹਾਂ। ਸੈਕਿੰਡ ਆਪਾਂ ਨੇ ਕੁਐਸਚਨ ਲਿੱਤਾ ਹੈ, ਦਿੱਤੇ ਪਾਸੇ ਵਿੱਚ 3 ਦੇ ਉਲਟ, ਚਾਹੇ ਬੇਟਾ ਸਾਹਮਣੇ ਵਾਲਾ ਪੁੱਛ ਲੈਣ ਚਾਹੇ ਉਲਟ ਪੁੱਛ ਲੈਣ, ਸੇਮ ਥਿੰਗ ਹੈ ਬੇਟਾ। ਤਾਂ ਇਸ ਦੇ ਵਿੱਚ ਵੀ ਦੇਖੋ ਕੀ ਹੈ, 3 ਦੇ ਸਾਹਮਣੇ ਵਾਲਾ ਅੰਕ। ਸਭ ਤੋਂ ਪਹਿਲਾਂ ਦੇਖਾਂਗੇ ਕਿ ਇਹ ਡਾਈਸ ਕਿਹੜੀ ਹੈ। ਡਾਈਸ ਦੇਖੋ ਬੇਟਾ, ਇਹ ਕਿਹੜੀ ਹੈ? ਹਾਂਜੀ, ਵੈਰੀ ਗੁੱਡ, ਨਾਰਮਲ ਡਾਈਸ ਹੈ, ਕਿਉਂਕਿ ਦੇਖੋ 3 ਤੇ 4 7, ਦੋ ਅੰਕਾਂ ਦਾ ਜੋੜ ਆਪਣੇ ਕੋਲ 7 ਆ ਗਿਆ। ਤਾਂ ਹੁਣ ਦੇਖਾਂਗੇ ਆਪਾਂ ਕਿ 3 ਦਾ ਉਲਟ ਅੰਕ ਕੀ ਹੈ, ਜੋ ਆਪਾਂ ਨੂੰ ਦਿਖਾਈ ਨਹੀਂ ਦੇ ਰਿਹਾ। ਕੀ ਨਹੀਂ ਦਿਖਾਈ ਦੇ ਰਿਹਾ ਬੇਟਾ? 1, 2 ਤੇ 6। ਤਾਂ ਆਪਣਾ ਆਨਸਰ ਦੇਖੋ ਇਹਨਾਂ ਚੋਂ ਕਿਹੜਾ ਕਰੈਕਟ ਹੈ? 1, 2 ਅਤੇ 6। Very good. ਹੁਣ ਆਪਾਂ ਇਸ ਦੇ ਨਾਲ ਸੰਬੰਧਿਤ ਹੋਰ ਕੁਐਸਚਨ ਦੇਖਦੇ ਹਾਂ। ਤਾਂ ਆਪਾਂ ਥਰਡ ਕੁਐਸਚਨ ਲਿਆ ਤੇ ਇੱਕ ਫੋਰਥ ਕੁਐਸਚਨ ਲਿਆ ਹੈ। ਇਸ ਦੇ ਵਿੱਚ ਦੇਖੋ ਕੀ ਹੈ, ਦਿੱਤੇ ਪਾਸੇ ਵਿੱਚ 5 ਦੇ ਸਾਹਮਣੇ ਵਾਲਾ ਅੰਕ ਪਤਾ ਕਰੋ। ਦੇਖੋ ਹੁਣ ਇਹ ਆਪਣੇ ਕੋਲ ਡਾਈਸ ਕੀ ਹੈ, ਕਿਹੜੀ ਡਾਈਸ ਹੈ ਬੇਟਾ? ਇਹ ਨਾਰਮਲ ਹੈ ਕਿ ਸਟੈਂਡਰਡ ਹੈ? ਤਾਂ ਦੇਖੋ ਇਹਨਾਂ ਦੇ ਵਿੱਚ ਕਿਸੇ ਵੀ ਦੋ ਅੰਕਾਂ ਦਾ ਜੋੜ 7 ਨਹੀਂ ਹੋ ਰਿਹਾ, ਤਾਂ ਇਹ ਆਪਣੇ ਕੋਲ ਕਿਹੜੀ ਡਾਈਸ ਹੈ? ਸਟੈਂਡਰਡ ਡਾਈਸ ਹੈ। ਸਟੈਂਡਰਡ ਡਾਈਸ ਦੇ ਵਿੱਚ ਆਪਾਂ ਨੂੰ ਪਤਾ ਹੈ ਕਿ ਜੇਕਰ ਆਪਾਂ ਨੇ ਉਸ ਦੇ ਸਾਹਮਣੇ ਵਾਲਾ ਅੰਕ ਪਤਾ ਕਰਨਾ ਹੈ ਜਾਂ ਆਪਾਂ ਕਹਿ ਦੋ ਕਿ ਉਲਟਾ ਅੰਕ ਪਤਾ ਕਰਨਾ ਹੈ, ਤਾਂ ਆਪਣੇ ਕੋਲੇ ਜੋ ਅੰਕ ਦਿੱਤੇ ਹੋਏ ਹਨ ਬੇਟਾ, ਉਹਦੇ ਵਿੱਚ ਜਿਵੇਂ ਆਪਣੇ ਕੋਲ 1 ਦਿੱਤਾ ਹੋਇਆ ਹੈ, 4 ਦਿੱਤਾ ਹੋਇਆ ਹੈ, 5 ਦਿੱਤਾ ਹੋਇਆ ਹੈ, ਤਾਂ ਆਪਾਂ ਨੇ ਦੇਖਣਾ ਹੈ ਕਿ ਇਸ ਦੇ ਵਿੱਚ ਕੀ ਜੋੜੀਏ ਕਿ ਇਸ ਦਾ ਜੋੜ ਕਿੰਨਾ ਹੋ ਜੇ ਆਪਣੇ ਕੋਲੇ? 7। ਤਾਂ ਦੇਖੋ 1 ਦੇ ਵਿੱਚ ਕੀ ਜੋੜੀਏ ਕਿ ਇਸ ਦਾ ਜੋੜ 7 ਹੋ ਜੇ? 6। 5 ਦੇ ਵਿੱਚ, 4 ਦੇ ਵਿੱਚ ਕੀ ਜੋੜਾਂਗੇ ਕਿ ਇਸ ਦਾ ਜੋੜ 7 ਹੋ ਜੇ? 3। 5 ਦੇ ਵਿੱਚ ਕੀ ਜੋੜੀਏ ਕਿ ਇਸ ਦਾ ਜੋੜ 7 ਹੋ ਜੇ? 2। ਮਤਲਬ 5 ਦਾ ਉਲਟਾ ਅੰਕ ਕੀ ਹੈ ਜਾਂ ਸਾਹਮਣੇ ਵਾਲਾ ਅੰਕ ਕੀ ਹੈ? 2। 3, 4 ਦਾ ਸਾਹਮਣੇ ਵਾਲਾ ਅੰਕ 3 ਹੈ, 1 ਦੇ ਸਾਹਮਣੇ ਵਾਲਾ ਅੰਕ 6 ਹੈ। ਤਾਂ ਆਪਾਂ ਨੂੰ ਕਿਸ ਦਾ ਪੁੱਛਿਆ ਹੈ ਬੇਟਾ? 5 ਦਾ। ਤਾਂ 5 ਦਾ ਸਾਹਮਣੇ ਵਾਲਾ ਅੰਕ ਕੀ ਹੋਏਗਾ? 2। ਤਾਂ ਆਪਣੇ ਕੋਲ ਆਨਸਰ ਕੀ ਆਏਗਾ? ਸੈਕਿੰਡ।
ਫੋਰਥ ਕੁਐਸਚਨ ਦੇਖੋ ਬੇਟਾ, ਇਸ ਦੇ ਵਿੱਚ ਵੀ ਜੋ Dice ਹੈ ਆਪਣੇ ਕੋਲ, ਇਹ ਸਟੈਂਡਰਡ Dice ਹੈ, ਕਿਉਂਕਿ ਦੋ ਅੰਕਾਂ ਦਾ ਜੋੜ ਆਪਣੇ ਕੋਲੇ 7 ਨਹੀਂ ਆ ਰਿਹਾ। ਤਾਂ ਹੁਣ ਦੇਖੋ, ਇਸ ਦੇ ਵਿੱਚ ਵੀ ਆਪਣੇ ਕੋਲ 4 ਦਿੱਤਾ ਹੈ, 2 ਦਿੱਤਾ ਹੈ, 6 ਦਿੱਤਾ ਹੈ। ਤਾਂ ਆਪਾਂ ਨੇ ਕਿਸ ਦਾ ਪਤਾ ਕਰਨਾ ਹੈ? 4। ਤਾਂ ਆਪਾਂ ਦੇਖਾਂਗੇ ਕਿ 4 ਦੇ ਵਿੱਚ ਕੀ ਜੋੜੀਏ ਕਿ ਉਹ ਆਪਣੇ ਕੋਲ ਜੋੜ 7 ਆ ਜਾਏ। ਕੀ ਜੋੜਾਂਗੇ ਬੇਟਾ? 3। ਤਾਂ ਇਸ ਦਾ ਆਨਸਰ ਕੀ ਹੋਏਗਾ? 3। ਇਸ ਤਰੀਕੇ ਨਾਲ ਬੇਟਾ ਆਪਾਂ ਨਾਰਮਲ Dice ਤੇ ਸਟੈਂਡਰਡ Dice ਦੇ ਨਾਲ ਸੰਬੰਧਿਤ ਕੁਐਸਚਨ ਹੈ ਜੋ ਉਹ ਸੋਲਵ ਕਰ ਸਕਦੇ ਹਾਂ। ਇਹ ਆਪਾਂ ਨੇ ਇੱਕ ਇੱਕ Dice ਲਈ ਸੀ। ਹੁਣ ਆਪਾਂ ਦੇਖਾਂਗੇ ਜੇਕਰ ਆਪਣੇ ਕੋਲ ਦੋ Dice ਹੋਣ ਤਾਂ ਆਪਾਂ ਉਸ ਨੂੰ ਕਿਵੇਂ ਹੱਲ ਕਰਨਾ ਹੈ। ਆਓ ਦੇਖੀਏ। ਦੇਖੋ, ਆਪਾਂ ਨੇ ਪੰਜਵਾਂ ਕੁਐਸਚਨ ਲਿਆ ਹੈ, ਦਿੱਤੇ ਪਾਸਿਆਂ ਵਿੱਚ 5 ਦੇ ਸਾਹਮਣੇ ਵਾਲਾ ਅੰਕ ਪਤਾ ਕਰਨਾ ਹੈ। ਦੇਖੋ ਬੇਟਾ, ਜਦੋਂ ਆਪਣੇ ਕੋਲੇ ਦੋ ਪਾਸੇ ਦਿੱਤੇ ਹੋਣ, ਉਦੋਂ ਆਪਾਂ ਨਾਰਮਲ Dice ਤੇ ਸਟੈਂਡਰਡ Dice ਨੂੰ ਆਇਡੈਂਟੀਫਾਈ ਕਰਨ ਦੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਹੁੰਦੀ, ਨਹੀਂ ਆਪਾਂ ਨੂੰ ਪਤਾ ਕਰਨ ਦੀ ਲੋੜ ਕਿ ਇਹ ਸਟੈਂਡਰਡ Dice ਹੈ ਕਿ ਨਾਰਮਲ Dice ਹੈ, ਕਿਉਂਕਿ ਇਹ ਦੋ Dice ਦਿੱਤੀਆਂ ਹੋਈਆਂ ਨੇ। ਜਦੋਂ ਇੱਕ Dice ਦਿੱਤੀ ਹੁੰਦੀ ਹੈ ਬੇਟਾ, ਉਦੋਂ ਆਪਾਂ ਨੇ ਆਇਡੈਂਟੀਫਾਈ ਕਰਨਾ ਹੈ, ਉਦੋਂ ਆਪਾਂ ਨੇ ਪਤਾ ਕਰਨਾ ਹੈ ਕਿ ਇਹ ਸਟੈਂਡਰਡ Dice ਹੈ ਕਿ ਨਾਰਮਲ Dice ਹੈ, ਉਸ ਦੇ ਅਕੋਰਡਿੰਗ ਕੁਐਸਚਨ ਕਰਨਾ ਹੈ। ਜੇਕਰ ਆਪਾਂ ਨੂੰ ਦੋ Dice ਦਿੱਤੀਆਂ ਹੋਈਆਂ ਨੇ ਤਾਂ ਉਦੋਂ ਇਸ ਵਿੱਚ ਆਪਾਂ ਨੂੰ ਇਹ ਪਤਾ ਕਰਨ ਦੀ ਲੋੜ ਨਹੀਂ ਹੁੰਦੀ। ਤਾਂ ਦੇਖੋ ਇਸ ਨੂੰ ਕਿਵੇਂ ਹੱਲ ਕਰਾਂਗੇ। ਹੁਣ ਦੇਖੋ, ਆਪਣੇ ਕੋਲ ਇਸ ਦੇ ਵਿੱਚ ਕੀ ਅੰਕ ਹੈ? 5, 3, 4। ਦੇਖੋ, 3 ਤੇ 4 ਇਸ ਵਿੱਚ ਵੀ ਹੈ, ਪਰ ਇਸ ਦੇ ਵਿੱਚ ਆਪਣੇ ਕੋਲ ਇੱਕ ਅਲੱਗ ਅੰਕ ਹੈ 2। ਤਾਂ ਇਸ ਦਾ ਮਤਲਬ ਕੀ ਹੈ ਬੇਟਾ? 5 ਦਾ ਜੋ ਵਿਰੋਧੀ ਸ਼ਬਦ ਅੰਕ ਹੈ, 5 ਦਾ ਜੋ ਵਿਰੋਧੀ ਅੰਕ ਹੈ ਜਾਂ ਸਾਹਮਣੇ ਵਾਲਾ ਅੰਕ ਹੈ, ਉਹ ਕੀ ਹੋਏਗਾ? 2 ਹੋਏਗਾ। ਇਸੇ ਤਰੀਕੇ ਨਾਲ ਨੈਕਸਟ ਆਪਣੇ ਕੋਲ 6th question ਹੈ, ਦਿੱਤੇ ਪਾਸਿਆਂ ਵਿੱਚ 2 ਦੇ ਉਲਟ ਅੰਕ ਪਤਾ ਕਰੋ। ਹੁਣ ਦੇਖੋ, ਆਪਾਂ ਨੇ 2 ਦੇ ਉਲਟ ਅੰਕ ਪਤਾ ਕਰਨੇ ਨੇ। ਤਾਂ ਦੇਖੋ, 2 ਇਸ ਵਿੱਚ ਇਸ Dice ਤਾਂ ਹੈ, ਬਟ ਇਸ Dice ਦੇ ਵਿੱਚ ਆਪਣੇ ਕੋਲ 2 ਨਹੀਂ ਹੈ। ਤਾਂ ਆਪਾਂ ਨੇ ਦੇਖਣਾ ਹੈ ਕਿ ਜਿਸ Dice ਦੇ ਵਿੱਚ 2 ਹੈ, ਉਸ Dice ਦੇ ਵਿੱਚ ਜਿਹੜਾ ਅੰਕ ਹੈ ਉਹ ਦੂਸਰੀ Dice ਦੇ ਵਿੱਚ ਹੈ। ਤਾਂ ਦੇਖੋ, 4 ਆਪਣੇ ਕੋਲ ਪਿਆ ਹੈ। ਦੇਖੋ, 4 ਇਸ ਵਿੱਚ ਵੀ ਹੈ ਤੇ 4 ਇਸ ਵਿੱਚ ਵੀ ਹੈ। ਹੁਣ ਆਪਾਂ ਨੇ ਕੀ ਕਰਨਾ ਹੈ ਬੇਟਾ? 4 ਆਪਣੇ ਕੋਲ ਦਿੱਤਾ ਹੋਇਆ, 4 ਇਹ ਦੋਨਾਂ ਦੇ ਵਿੱਚ ਹੈਗਾ, ਤਾਂ 4 ਤੋਂ ਆਪਾਂ ਨੇ ਇਸ ਨੂੰ ਕਲੌਕਵਾਈਜ਼ ਘੁਮਾਉਣਾ ਹੈ। ਇੱਥੋਂ ਵੀ 4 ਤੋਂ ਕਲੌਕਵਾਈਜ਼ ਘੁਮਾਉਣਾ ਹੈ। ਕਲੌਕਵਾਈਜ਼ ਘੁਮਾਉਣ ਦਾ ਮਤਲਬ ਦੇਖੋ, 4 ਤੋਂ ਬਾਅਦ ਮਤਲਬ ਆਪਣੇ ਕੋਲ ਕੀ ਆਏਗਾ? 5, 5 ਤੋਂ ਬਾਅਦ 2। ਆਪਾਂ ਲਿਖ ਲਾਂਗੇ 4 5 2। ਇੱਥੋਂ 4 ਨੂੰ ਕਲੌਕਵਾਈਜ਼ ਘੁਮਾਈਏ ਤਾਂ ਆਪਣੇ ਕੋਲ ਕੀ ਆਏਗਾ? 4, 6, 3। ਇਸ ਤੋਂ ਆਪਾਂ ਨੂੰ ਦੇਖੋ ਕੀ ਪਤਾ ਲੱਗਦਾ ਹੈ ਕਿ ਆਪਣੇ ਕੋਲੇ 2 ਦਾ ਉਲਟ ਅੰਕ ਕੀ ਹੈ ਬੇਟਾ? 3 ਹੈ। 5 ਦਾ ਉਲਟ ਅੰਕ ਕੀ ਹੈ? 6 ਹੈ। 4 ਦਾ ਉਲਟ ਅੰਕ ਕੀ ਹੋਏਗਾ? ਦੇਖੋ, ਇਹਨਾਂ ਦੇ ਵਿੱਚੋਂ ਕੀ ਰਹਿ ਗਿਆ? 1। ਤਾਂ 4 ਦਾ ਉਲਟ ਅੰਕ ਹੋਏਗਾ 1। ਤਾਂ ਆਪਾਂ ਨੇ ਪਤਾ 2 ਦਾ ਕਰਨਾ ਸੀ, ਤਾਂ 2 ਦਾ ਉਲਟ ਅੰਕ ਕੀ ਹੋਏਗਾ ਆਪਣੇ ਕੋਲ? 3। ਤਾਂ ਇਸ ਦਾ ਉੱਤਰ ਕੀ ਆ ਜਾਏਗਾ ਬੇਟਾ? 3। ਹਾਂਜੀ ਬੇਟਾ, ਦੇਖੋ, ਆਪਾਂ ਸੱਤਵਾਂ ਕੁਐਸਚਨ ਲਿਆ ਹੈ। ਹੇਠਾਂ ਡਾਈਜ਼ ਦੀਆਂ ਦੋ ਵੱਖ-ਵੱਖ ਅਵਸਥਾਵਾਂ ਦਿੱਤੀਆਂ ਹਨ। ਬਿੰਦੂ 3 ਦੇ ਸਾਹਮਣੇ ਕਿੰਨੇ ਬਿੰਦੂਆਂ ਵਾਲਾ ਪਾਸਾ ਹੈ? ਆਪਾਂ ਨੂੰ ਡਾਈਜ਼ ਹੈ ਜੋ ਉਹ ਬਿੰਦੂਆਂ 'ਚ ਦਿੱਤੀ ਹੋਈ ਹੈ, ਤਾਂ ਆਪਾਂ ਨੇ ਦੇਖਣਾ ਹੈ ਕਿ ਤਿੰਨ ਬਿੰਦੂਆਂ ਦੇ ਸਾਹਮਣੇ ਵਾਲਾ ਪਾਸਾ ਕਿਹੜਾ ਹੈ। ਹੁਣ ਦੇਖੋ, ਆਪਣੇ ਕੋਲ ਇੱਥੇ ਤਿੰਨ ਬਿੰਦੂ ਨੇ, ਇੱਥੇ ਦੋ ਨੇ, ਇੱਥੇ ਆਪਣੇ ਕੋਲ ਚਾਰ ਨੇ। ਇੱਥੇ ਦੇਖੋ ਕੋਈ ਤਿੰਨ ਬਿੰਦੂ ਨਹੀਂ ਹੈਗੇ, ਆਪਣੇ ਕੋਲ ਚਾਰ ਬਿੰਦੂ ਹੈ। 4, 2 ਤੇ ਕਿੰਨੇ ਨੇ? 6 ਬਿੰਦੂ ਨੇ। ਹੁਣ ਦੇਖੋ ਬੇਟਾ, ਆਪਾਂ ਨੇ ਤਿੰਨ ਬਿੰਦੂਆਂ ਦੇ ਸਾਹਮਣੇ ਵਾਲਾ ਪਾਸਾ ਦੇਖਣਾ ਹੈ। ਦੋ ਬਿੰਦੂ ਵੀ ਆਪਣੇ ਕੋਲ ਆ ਗਏ, ਚਾਰ ਵੀ ਆ ਗਏ, ਤਾਂ ਤਿੰਨ ਦੇ ਸਾਹਮਣੇ ਵਾਲਾ ਕੀ ਰਹਿ ਜਾਏਗਾ ਬੇਟਾ? 6। ਤਾਂ ਆਪਣਾ ਸਹੀ ਆਨਸਰ ਕੀ ਹੋਏਗਾ? 6। ਇਸੇ ਤਰੀਕੇ ਨਾਲ ਅੱਠਵਾਂ ਕੁਐਸਚਨ ਦੇਖੋ। ਅੱਠਵੇਂ ਦੇ ਵਿੱਚ ਕੀ ਦਿੱਤਾ ਹੋਇਆ ਹੈ? ਇੱਕੋ ਲੁੱਡੋ ਗਿੱਟੀ ਦੇ ਚਾਰ ਸਥਾਨ ਦਿੱਤੇ ਗਏ ਨੇ। ਇਹ ਇੱਕੋ ਹੀ ਗਿੱਟੀ ਹੈ ਬੇਟਾ, ਇਸ ਨੂੰ ਬਾਰ-ਬਾਰ ਜਦੋਂ ਉਲਟਾਵਾਂਗੇ ਤਾਂ ਚਾਰ ਸਥਾਨ ਆਪਣੇ ਕੋਲ ਪ੍ਰਾਪਤ ਹੋਏ ਨੇ। ਪੁੱਛੇ ਗਏ ਪ੍ਰਸ਼ਨਾਂ ਦੇ ਉੱਤਰ ਦੇਣੇ ਨੇ। ਦੇਖੋ ਕੀ ਪ੍ਰਸ਼ਨ ਪੁੱਛੇ ਨੇ, ਦੋ ਕੁਐਸਚਨ ਆਪਣੇ ਪੁੱਛੇ ਹੋਏ ਨੇ। ਤਿੰਨ ਦੇ ਉਲਟ ਪਾਸੇ ਕਿਹੜਾ ਅੰਕ ਹੈ? ਤਿੰਨ ਦੇ ਉਲਟ ਪਾਸੇ ਕਿਹੜਾ ਅੰਕ ਹੈ ਤੇ ਅੰਕ 5 ਦੇ ਉਲਟ ਪਾਸੇ ਕੀ ਅੰਕ ਹੈ? ਤਾਂ ਦੇਖੋ, ਆਪਾਂ ਪਹਿਲਾਂ ਤਿੰਨ ਦੇ ਉਲਟ ਪਾਸੇ ਦੇਖੀਏ ਕੀ ਅੰਕ ਹੈ। ਹੁਣ ਦੇਖੋ ਬੇਟਾ, ਇੱਥੇ ਤਿੰਨ ਦਿੱਤਾ ਹੋਇਆ ਹੈ। ਤਿੰਨ ਆਪਾਂ ਕੋਸ਼ਿਸ਼ ਕਰਨੀ ਹੈ ਕਿ ਤਿੰਨ ਤੋਂ ਬਿਨਾਂ ਇਸ ਦੇ ਵਿੱਚ 4 ਤੇ 5 ਹੈ। 4 ਤੇ 5 ਆਪਾਂ ਨੂੰ ਕਿਸੇ ਹੋਰ ਡਾਈਸ ਦੇ ਵਿੱਚ ਜੇ ਦਿਖਦਾ ਹੈ, ਉਹ ਡਾਈਸ ਨਾਲ ਆਪਾਂ ਕੰਪੇਅਰ ਕਰਨਾ ਹੈ ਇਸ ਨੂੰ। ਉਸ ਡਾਈਸ ਦੇ ਨਾਲ ਆਪਾਂ ਇਸ ਡਾਈਸ ਦੀ ਤੁਲਨਾ ਕਰਨੀ ਹੈ। ਤਿੰਨ ਸੇਮ ਅੰਕ ਨਾ ਲਓ ਬੇਟਾ, ਠੀਕ ਹੈ? ਜਿਵੇਂ ਹੁਣ ਤਿੰਨ ਇੱਥੇ ਹੈ ਤੇ ਤਿੰਨ ਵਾਲੀ ਡਾਈਸ ਆ ਪਈ ਹੈ, ਤਿੰਨ ਸੇਮ ਅੰਕ ਨਾ ਲਓ। ਇਸ ਤੋਂ ਵਧੀਆ ਢੰਗ ਨਾਲ ਇਹ ਸੇਮ ਅੰਕ ਨਾਲ ਬੇਟਾ ਆਪਾਂ ਨੂੰ ਥੋੜੀ ਜਿਹੀ ਕਨਫਿਊਜ਼ਨ ਹੋ ਸਕਦੀ ਹੈ। ਇਸ ਲਈ ਆਪਾਂ ਇਸ ਦੇ ਨਾਲ ਜੋ ਅੰਕ ਨੇ 4 ਤੇ 5, ਉਹਨਾਂ ਦੇ ਵਿੱਚੋਂ ਜੇ ਕੋਈ ਅੰਕ ਕਿਸੇ ਹੋਰ ਡਾਈਸ ਦੇ ਵਿੱਚ ਹੈ, ਉਹ ਲੈ ਲਓ। ਤਾਂ ਉਹ ਆਪਣੇ ਕੋਲ ਦੇਖੋ ਨਾਲ ਵਾਲੀ ਡਾਈਸ 'ਚ ਹੀ ਪਿਆ ਹੈ 4। ਕਰਨਾ ਉਵੇਂ ਹੈ, ਇਹਨੂੰ ਆਪਾਂ ਨੇ ਕਲੌਕਵਾਈਜ਼ ਘੁਮਾ ਦੇਣਾ ਹੈ। ਇੱਥੋਂ 4 ਨੂੰ ਆਪਾਂ ਨੇ ਕਲੌਕਵਾਈਜ਼ ਘੁਮਾ ਦੇਣਾ ਹੈ। ਤਾਂ ਦੇਖੋ, ਇਸ ਨੂੰ ਕਲੌਕਵਾਈਜ਼ ਕਰਾਂਗੇ ਤਾਂ ਦੇਖੋ ਕੀ ਆ ਗਿਆ ਆਪਣੇ ਕੋਲ। ਪਹਿਲਾਂ 4 ਆਏਗਾ, ਫਿਰ 3, ਫਿਰ ਆਪਣੇ ਕੋਲ ਆ ਜਾਏਗਾ 5। ਤਾਂ ਇਸ ਨੂੰ ਕਲੌਕਵਾਈਜ਼ ਘੁਮਾਵਾਂਗੇ, 4, 1 ਤੇ ਫਿਰ ਆ ਗਿਆ ਆਪਣੇ ਕੋਲ 6। ਤਾਂ ਹੁਣ ਦੇਖੋ, ਆਪਾਂ ਨੇ ਪਤਾ ਕਰਨਾ 3 ਦਾ ਉਲਟ, ਤਾਂ 3 ਦਾ ਉਲਟ ਕੀ ਹੋਏਗਾ ਆਪਣੇ ਕੋਲ? 1। ਤਾਂ ਆਪਣੇ ਕੋਲ ਆਨਸਰ ਆ ਜਾਏਗਾ 1।
ਤੇ ਨੈਕਸਟ ਆਪਣਾ ਕੁਐਸਚਨ ਹੈ 5 ਦੇ ਉਲਟ। ਦੇਖੋ, 5 ਦੇ ਉਲਟ ਵੀ ਆਪਣੇ ਕੋਲੇ ਆ ਗਿਆ, ਕੀ ਆਇਆ ਹੈ? 6। ਤਾਂ ਆਪਣੇ ਕੋਲ 5 ਦੇ ਉਲਟ ਕੀ ਆ ਜਾਏਗਾ? 6। ਇਸ ਤਰੀਕੇ ਨਾਲ ਬੇਟਾ ਆਪਾਂ ਸਵਾਲ ਨੇ ਜੋ ਇਸ ਦੇ ਬਹੁਤ ਹੀ ਆਸਾਨ ਤਰੀਕੇ ਨਾਲ ਕਰ ਸਕਦੇ ਹਾਂ, ਜੇਕਰ ਕਨਸੈਪਟ ਨੂੰ ਚੰਗੀ ਤਰ੍ਹਾਂ ਸਮਝੀਏ ਤਾਂ। ਆਓ ਕੁਝ ਸਵਾਲ ਹੋਰ ਦੇਖੀਏ। ਇਸ ਤਰੀਕੇ ਦੇ ਕੁਐਸਚਨ ਨੂੰ ਕਿਵੇਂ ਹੱਲ ਕਰਨਾ ਹੈ ਆਪਾਂ ਨੇ। ਦੇਖੋ, ਆਪਾਂ ਨੇ ਕੀ ਅਖੀਰਲੇ ਘਣ ਦੀ ਹੇਠਲੀ ਸਤ੍ਹਾ ਤੇ ਕਿਹੜਾ ਅੰਕ ਹੋਵੇਗਾ? ਅਖੀਰਲਾ ਘਣ ਇਹ ਹੈ ਬੇਟਾ, ਇਸ ਦੀ ਆਪਾਂ ਨੇ ਦੇਖਣਾ ਹੈ ਕਿ 4 ਦੇ ਸਾਹਮਣੇ ਵਾਲੀ ਭੁਜਾ ਤੇ ਕੀ ਅੰਕ ਹੋਏਗਾ। ਦੇਖੋ, ਇਸ ਨੂੰ ਆਪਣੇ ਕੋਲ 4 ਹੈ, ਇਸ ਦੇ ਵਿੱਚ ਵੀ 4 ਹੈ। ਇਸ ਨੂੰ ਆਪਾਂ ਕਲੌਕਵਾਈਜ਼ ਜੇ ਘੁਮਾਈਏ 4 ਤੋਂ, ਇਸ ਨੂੰ ਵੀ ਕਲੌਕਵਾਈਜ਼ ਘੁਮਾ ਦੇਣਾ ਹੈ। ਤਾਂ ਆਪਣੇ ਕੋਲ ਦੇਖੋ, ਇਸ 'ਚ ਆਏਗਾ 4 3 2, 4 3 2, ਇਸ ਦੇ ਵਿੱਚ ਆਏਗਾ 4 5 1। ਤਾਂ ਦੇਖੋ, 3 ਦਾ ਆਪੋਜ਼ਿਟ 5 ਹੈ, 2 ਦਾ ਆਪੋਜ਼ਿਟ 1 ਹੈ, ਤਾਂ 4 ਦਾ ਆਪੋਜ਼ਿਟ ਕੀ ਰਹਿ ਗਿਆ ਬੇਟਾ ਇਹਨਾਂ ਦੇ ਵਿੱਚੋਂ? 6। ਤਾਂ ਆਪਣੇ ਕੋਲ ਆਨਸਰ ਕੀ ਆ ਜਾਏਗਾ? 6। ਇਹ ਇਸ ਦਾ ਆਨਸਰ ਹੈ। ਇਸੇ ਤਰੀਕੇ ਨਾਲ ਆਪਣੇ ਕੋਲ ਨੈਕਸਟ ਕੁਐਸਚਨ ਹੈ 10th, ਲਾਲ ਰੰਗ ਦੇ ਸਾਹਮਣੇ ਵਾਲੀ ਸਤ੍ਹਾ ਤੇ ਕਿਹੜਾ ਰੰਗ ਹੋਵੇਗਾ? ਲਾਲ ਰੰਗ ਦੇ ਸਾਹਮਣੇ ਵਾਲੀ ਸਤ੍ਹਾ ਤੇ ਦੇਖੋ, ਇਸ ਦੇ ਵਿੱਚ ਪੀਲਾ, ਚਿੱਟਾ ਤੇ ਲਾਲ ਰੰਗ ਦਿੱਤਾ ਹੋਇਆ ਹੈ। ਪੀਲਾ ਚਿੱਟਾ ਇਸ ਵਿੱਚ ਵੀ ਹੈ ਤੇ ਨਾਲ ਕਾਲਾ ਹੈ। ਤਾਂ ਦੋ ਰੰਗ ਜੇਕਰ ਸੇਮ ਹੋਣ ਤਾਂ ਤੀਸਰਾ ਉਸ ਦੇ ਆਪੋਜ਼ਿਟ ਹੁੰਦਾ ਹੈ, ਮਤਲਬ ਲਾਲ ਰੰਗ ਦਾ ਆਪੋਜ਼ਿਟ ਕੀ ਹੋਏਗਾ? ਕਾਲਾ ਰੰਗ। ਹੁਣ ਜੇ ਆਪਾਂ ਧਿਆਨ ਦਈਏ ਤਾਂ ਇਸ ਦੇ ਵਿੱਚ ਵੀ ਆਪਣੇ ਕੋਲ ਦੋ ਅੰਕ ਸੇਮ ਸੀਗੇ, 4 ਤੇ 5, 4 ਤੇ 5, ਤੇ ਆਪਣੇ ਕੋਲ ਇੱਥੇ 2 ਤੇ 1। ਆਪਾਂ ਕਹਿ ਸਕਦੇ ਸੀਗੇ ਵੀ 1 ਦਾ ਆਪੋਜ਼ਿਟ ਆਪਣੇ ਕੋਲ 2 ਹੈ। ਦੇਖੋ, 1 ਦਾ ਆਪੋਜ਼ਿਟ 2 ਬਣ ਰਿਹਾ ਹੈ, ਪਰ ਆਪਾਂ ਨੇ 4 ਦਾ ਆਪੋਜ਼ਿਟ ਪਤਾ ਕਰਨਾ ਸੀ। 4 ਦਾ ਆਪੋਜ਼ਿਟ ਪਤਾ ਕਰਨ ਲਈ ਆਪਾਂ ਨੇ ਦੂਸਰੇ ਘਣ ਨਾਲ ਇਸ ਨੂੰ ਕੰਪੇਅਰ ਕੀਤਾ। ਹੁਣ ਆਪਾਂ ਬੇਟਾ ਇਹ ਆਪਣੇ ਕੋਲੇ ਜੋ ਪਾਸੇ ਸੀਗੇ ਉਹ ਦਿੱਤੇ ਹੋਏ ਸੀਗੇ ਤੇ ਆਪਾਂ ਉਸ ਦੇ ਨਾਲ ਸੰਬੰਧਿਤ ਕੁਐਸਚਨ ਕੀਤੇ ਸੀ। ਹੁਣ ਆਪਾਂ ਨੂੰ ਜੇਕਰ ਘਣ ਨੂੰ ਖੋਲ ਕੇ ਦਿੱਤਾ ਹੋਵੇ ਤਾਂ ਉਸ ਦਾ ਪਾਸਾ ਕਿਵੇਂ ਆਪਾਂ ਬਣਾਉਣਾ ਹੈ, ਤਾਂ ਕਿਹੜਾ ਅੰਕ ਉੱਪਰ ਆਏਗਾ, ਕਿਵੇਂ ਆਏਗਾ, ਉਹ ਆਪਾਂ ਕਰਾਂਗੇ। ਆਓ ਦੇਖੀਏ। ਹਾਂਜੀ ਬੇਟਾ, ਦੇਖੋ, ਹੁਣ ਆਪਾਂ ਨੇ ਇਹ ਕੁਐਸਚਨ ਕਰਨਾ ਹੈ। ਦਿੱਤੇ ਗਏ ਚਾਰ ਵਿਕਲਪਾਂ ਵਿੱਚ ਚੋਣ ਕਰੋ ਜਿਸ ਅਨੁਸਾਰ ਦਿੱਤੀ ਗਈ ਚਿੱਤਰ ਵਿੱਚ ਸ਼ੀਟ ਨੂੰ ਫੋਲਡਿੰਗ ਕਰਨ ਤੋਂ ਬਾਅਦ ਡੱਬਾ ਬਣ ਸਕੇ। ਇਹ ਆਪਾਂ ਨੂੰ ਉੱਪਰ ਦਿੱਤਾ ਹੋਇਆ ਹੈ ਬੇਟਾ, ਤੇ ਇਸ ਨੂੰ ਆਪਾਂ ਫੋਲਡ ਕਰਕੇ ਦੇਖਣਾ ਹੈ ਕਿ ਕਿਹੜਾ ਡੱਬਾ ਬਣੇਗਾ। ਤਾਂ ਇਸ ਨੂੰ ਕਰਨ ਵਾਸਤੇ ਸਭ ਤੋਂ ਪਹਿਲਾਂ ਆਪਾਂ ਆਪੋਜ਼ਿਟ ਦੇਖਾਂਗੇ ਕਿ ਕਿਹਦੇ ਸਾਹਮਣੇ ਵਾਲਾ ਕੀ ਅੱਖਰ ਹੋਏਗਾ। ਤਾਂ ਦੇਖੋ ਬੇਟਾ, ਇਸ ਨੂੰ ਇੱਕ ਸਕਿਪ ਕਰਕੇ ਚੱਲਣਾ ਹੈ ਆਪਾਂ, ਇੱਕ ਵਿਚਕਾਰ ਛੱਡ ਕੇ। ਦੇਖੋ, F ਦਾ ਆਪੋਜ਼ਿਟ ਕੀ ਹੋਏਗਾ? B। ਇੱਥੇ ਲਿਖਾਂਗੇ ਆਪਾਂ F ਦਾ ਆਪੋਜ਼ਿਟ ਹੈ ਆਪਣੇ ਕੋਲ B, B ਦਾ ਆਪੋਜ਼ਿਟ ਕੀ ਹੈ? F। ਇਸੇ ਤਰੀਕੇ ਨਾਲ E ਦਾ ਆਪੋਜ਼ਿਟ ਇੱਕ ਛੱਡ ਕੇ ਚੱਲਣਾ ਹੈ ਆਪਾਂ ਨੇ, ਇੱਕ ਬਾਕਸ ਵਿੱਚ ਵਿਚਕਾਰ ਛੱਡ ਕੇ। ਤਾਂ E ਦਾ ਆਪੋਜ਼ਿਟ ਕੀ ਹੋ ਗਿਆ?
C। ਤਾਂ ਇਸੇ ਤਰੀਕੇ ਨਾਲ A the opposite B। ਦੇਖੋ, ਇੱਕ ਬਿਟਵੀਨ ਛੱਡ ਕੇ ਆਪਾਂ ਚੱਲਣਾ ਹੈ, ਤਾਂ A the opposite D। ਤਾਂ ਹੁਣ ਆਪਾਂ ਨੇ ਕੀ ਧਿਆਨ 'ਚ ਰੱਖਣਾ ਹੈ ਬੇਟਾ, ਕਿ ਤੁਹਾਡੇ ਕੋਲੇ ਜੋ ਸਾਹਮਣੇ ਵਾਲਾ ਅੰਕ ਦਿੱਤਾ ਹੈ, ਉਸ ਦੇ ਆਪੋਜ਼ਿਟ ਵਾਲਾ ਅੰਕ ਦੋਨੋਂ ਇਕੱਠੇ ਨਹੀਂ ਹੋਣੇ ਚਾਹੀਦੇ। ਮੰਨ ਲਓ ਜਿਵੇਂ ਆਪਣੇ ਕੋਲ A ਦਿੱਤਾ ਹੈ ਤਾਂ ਨਾਲ ਉਸਦੇ D ਨਹੀਂ ਹੋਣਾ ਚਾਹੀਦਾ, E ਦਿੱਤਾ ਹੈ C ਨਹੀਂ ਹੋਣਾ ਚਾਹੀਦਾ, ਕਿਉਂਕਿ ਬੇਟਾ ਜੋ ਆਪਣੇ ਕੋਲ ਸਾਹਮਣੇ ਵਾਲੇ ਅੰਕ ਹੁੰਦੇ ਨੇ, ਉਹਨਾਂ ਦੇ ਆਪੋਜ਼ਿਟ ਜੋ ਅੰਕ ਹੁੰਦੇ ਨੇ, ਉਹਨਾਂ ਦੇ ਉਲਟ ਜੋ ਅੰਕ ਹੁੰਦੇ ਨੇ, ਉਹ ਆਪਾਂ ਨੂੰ ਦਿਖਾਈ ਨਹੀਂ ਦਿੰਦੇ। ਦੇਖੋ, ਜਿਵੇਂ ਆਪਾਂ ਨੂੰ ਇਸ ਦੇ ਵਿੱਚ B, E, C, ਇਸ ਦੇ ਆਪੋਜ਼ਿਟ ਕੀ ਨੇ, ਉਹ ਆਪਾਂ ਨੂੰ ਦਿਖਾਈ ਨਹੀਂ ਦਿੰਦੇ। ਤਾਂ ਇਸ ਕਰਕੇ ਬੇਟਾ ਜੋ ਇਸ ਦੇ ਆਪੋਜ਼ਿਟ ਨੇ, ਉਹ ਅਗਰ ਆਪਾਂ ਨੂੰ ਇਸ ਦੇ ਵਿੱਚ ਦਿਖੇ ਤਾਂ ਉਹ ਉਸ ਦਾ ਸਹੀ ਆਨਸਰ ਨਹੀਂ ਹੋਏਗਾ। ਆਓ ਦੇਖੀਏ ਕਿਵੇਂ ਕਰਨਾ ਹੈ। ਦੇਖੋ, ਸਭ ਤੋਂ ਪਹਿਲਾਂ ਦੇਖੋ ਬੇਟਾ, F ਦਾ ਆਪੋਜ਼ਿਟ ਕੀ ਹੈ? B। ਇਸ ਦੇ ਵਿੱਚ F ਤੇ B ਦੋਨੋਂ ਹੀ ਪਏ ਨੇ, ਤਾਂ it means ਦੇਖੋ ਜੋ ਉਸਦੇ ਸਾਹਮਣੇ ਵਾਲਾ ਅੰਕ ਹੈ, ਉਸ ਦਾ ਆਪੋਜ਼ਿਟ ਉਸ ਦੇ ਨਾਲ ਨਹੀਂ ਹੋ ਸਕਦਾ, ਤਾਂ ਆਪਣਾ ਪਹਿਲਾ ਜੋ ਹੈ ਉਹ ਆਨਸਰ ਨਹੀਂ ਹੈ। ਹੁਣ ਆਪਾਂ ਦੂਸਰੇ ਦੀ ਗੱਲ ਕਰੀਏ, F ਦਾ ਆਪੋਜ਼ਿਟ B ਹੈ। ਦੇਖੋ, F ਦੇ ਨਾਲ B ਨਹੀਂ ਹੈ। E ਦਾ ਆਪੋਜ਼ਿਟ ਕੀ ਹੈ? C। E ਹੈ ਇੱਥੇ ਆਪਣੇ ਕੋਲ, C ਵੀ ਨਹੀਂ ਹੈ। D ਦਾ ਆਪੋਜ਼ਿਟ ਕੀ ਹੈ? A। ਦੇਖੋ, D ਹੈ, A ਨਹੀਂ ਹੈ, ਤਾਂ ਆਪਣਾ ਕੋਲ ਆਨਸਰ ਕੀ ਹੋਏਗਾ? B। Next ਵੀ ਆਪਾਂ ਚੈੱਕ ਕਰ ਲੈਂਦੇ ਹਾਂ। ਦੇਖੋ ਬੇਟਾ, ਆਪਣੇ ਕੋਲ B ਦਾ ਆਪੋਜ਼ਿਟ ਕੀ ਹੁੰਦਾ ਹੈ? F। ਤਾਂ F ਤਾਂ ਇਸ ਦੇ ਵਿੱਚ ਹੈ ਨਹੀਂ। ਤਾਂ ਹੁਣ ਦੇਖੋ, E ਦਾ ਆਪੋਜ਼ਿਟ ਕੀ ਹੈ ਆਪਣੇ ਕੋਲ? C। C ਆਪਣੇ ਕੋਲ ਇਸ ਦੇ ਨਾਲ ਹੀ ਪਿਆ ਹੈ, ਤਾਂ ਇਹ ਇਸ ਦਾ ਆਨਸਰ ਨਹੀਂ ਹੈ। ਨੈਕਸਟ ਦੇਖੋ ਬੇਟਾ, E ਦਾ ਆਪੋਜ਼ਿਟ ਕੀ ਹੈ ਆਪਣੇ ਕੋਲ? C। ਦੇਖੋ, E ਦਾ ਆਪੋਜ਼ਿਟ C ਇਸ ਵਿੱਚ ਨਹੀਂ ਹੈ। ਹੁਣ ਜੇ ਆਪਾਂ ਦੇਖੀਏ A the opposite D, ਤਾਂ ਉਹ ਦੋਨੋਂ ਆਪਣੇ ਕੋਲ ਇਕੱਠੇ ਪਏ ਨੇ, ਤਾਂ ਇਹ ਇਸ ਦਾ ਆਨਸਰ ਨਹੀਂ ਹੈ। ਇਹ ਆਪਾਂ ਨੇ ਅਗਲੇ ਕਿਉਂ ਚੈੱਕ ਕੀਤੇ? ਕਿਉਂਕਿ ਆਪਾਂ ਨੂੰ ਆਪਸ਼ਨ ਦਿੱਤੇ ਹੋਏ ਨੇ ਬੇਟਾ, ਕਿਉਂਕਿ ਇਸ ਦੇ ਵਿੱਚ ਦੋ ਘਣ ਵੀ ਹੋ ਸਕਦੇ ਸੀਗੇ ਜੋ ਆਪਣੇ ਕੋਲ ਸਹੀ ਉੱਤਰ ਹੁੰਦੇ, ਤਿੰਨੇ ਵੀ ਹੋ ਸਕਦੇ ਸੀ। ਦੇਖੋ, A, B, C, D ਚਾਰੇ ਵੀ ਸਹੀ ਹੋ ਸਕਦੇ ਸੀਗੇ। ਇਸ ਕਰਕੇ ਆਪਾਂ ਨੇ ਚੈੱਕ ਕੀਤਾ ਕਿ ਕਿਹੜਾ ਆਨਸਰ ਆਪਣਾ ਸਹੀ ਹੈ। ਤਾਂ ਇਸ ਦੇ ਵਿੱਚ ਆਪਣੇ ਕੋਲ ਸਿਰਫ B option ਹੈ ਜੋ ਉਹ ਸਹੀ ਹੈ। ਤਾਂ ਇਸ ਦੇ ਵਿੱਚ ਆਨਸਰ ਆ ਜਾਏਗਾ ਆਪਣੇ ਕੋਲ ਕੇਵਲ B। ਦੇਖੋ, ਇੱਕ ਐਗਜ਼ਾਮਪਲ ਹੋਰ ਲਈ ਹੈ। ਆਪਣੇ ਕੋਲ ਘਣ ਹੈ ਬੇਟਾ, ਜਦੋਂ ਇਸ ਨੂੰ ਫੋਲਡ ਕਰਾਂਗੇ ਤਾਂ ਆਪਣੇ ਕੋਲ ਕਿਹੜਾ ਘਣ ਬਣੇਗਾ, ਉਹ ਆਪਾਂ ਨੇ ਦੇਖਣਾ ਹੈ। ਦੇਖੋ, ਸਭ ਤੋਂ ਪਹਿਲਾਂ ਆਪੋਜ਼ਿਟ ਦੇਖਾਂਗੇ। 1 ਦਾ ਆਪੋਜ਼ਿਟ ਕੀ ਹੋਏਗਾ? 3। 3 ਦਾ ਆਪੋਜ਼ਿਟ 1 ਹੈ, 1 ਦਾ ਆਪੋਜ਼ਿਟ 3 ਹੈ, ਮਤਲਬ 1 ਦੇ ਸਾਹਮਣੇ 3 ਹੈ, 3 ਦੇ ਸਾਹਮਣੇ 1 ਹੈ। ਇਸੇ ਤਰੀਕੇ ਨਾਲ 2 ਦਾ, ਇੱਕ ਛੱਡ ਕੇ ਰੱਖਣਾ ਹੈ ਬੇਟਾ ਆਪਾਂ, ਤਾਂ ਬਸ 2 ਦਾ ਆਪਣੇ ਕੋਲ ਕਿੰਨਾ ਆ ਗਿਆ? 4। ਇਸੇ ਤਰੀਕੇ ਨਾਲ 5 ਦਾ ਕੀ ਹੋਏਗਾ ਬੇਟਾ? 6 ਆ ਜਾਏਗਾ। ਤਾਂ ਹੁਣ ਦੇਖੋ, ਆਪਣੇ ਕੋਲ ਪਹਿਲਾ ਘਣ ਦੇਖੀਏ, 1 ਦਾ ਆਪੋਜ਼ਿਟ ਆਪਣੇ ਕੋਲ 3 ਹੈ। ਦੇਖੋ, 1 ਤੇ 3 ਦੋਨੋਂ ਪਏ ਨੇ, ਤਾਂ ਇਹ ਨਹੀਂ ਹੋਏਗਾ ਆਨਸਰ। ਦੂਸਰਾ ਦੇਖੋ, 2, 2 ਦਾ ਆਪੋਜ਼ਿਟ 4 ਹੈ, 4 ਇਸ ਵਿੱਚ ਨਹੀਂ ਹੈ। ਤਾਂ ਹੁਣ ਦੇਖੋ 5, 5 ਦਾ ਆਪੋਜ਼ਿਟ 6 ਹੈ, 6 ਆਪਣੇ ਕੋਲੇ ਇਸ ਦੇ ਨਾਲ ਹੀ ਹੈ, ਤਾਂ ਇਹ ਵੀ ਆਨਸਰ ਇਸ ਦਾ ਨਹੀਂ ਹੈ। ਤੀਸਰਾ ਚੈੱਕ ਕਰੋ ਬੇਟਾ, 2 ਦਾ ਆਪੋਜ਼ਿਟ 4 ਹੈ, 2 ਦਾ ਆਪੋਜ਼ਿਟ 4 ਇਸ ਦੇ ਨਾਲ ਹੀ ਹੈ। ਜੋ ਇਸ ਦਾ ਆਪੋਜ਼ਿਟ ਹੈ ਉਸ ਦੇ ਨਾਲ ਨਹੀਂ ਹੋਣਾ ਚਾਹੀਦਾ ਬੇਟਾ, ਜੇਕਰ ਨਾਲ ਹੈ ਤਾਂ ਉਸ ਦਾ ਸਹੀ ਆਨਸਰ ਨਹੀਂ ਹੋਊਗਾ। ਚੌਥੇ ਦੇ ਵਿੱਚ ਦੇਖੋ ਬੇਟਾ, 1, 1 ਦਾ ਆਪੋਜ਼ਿਟ 3 ਹੈ, 3 ਇਸ ਵਿੱਚ ਨਹੀਂ ਹੈਗਾ। 4 ਦਾ ਆਪੋਜ਼ਿਟ 2 ਹੈ, ਦੇਖੋ 4 ਦੇ ਨਾਲ 2 ਵੀ ਨਹੀਂ ਹੈ। 6 ਦਾ ਆਪੋਜ਼ਿਟ 5 ਹੈ, 6 ਦੇ ਨਾਲ 5 ਵੀ ਨਹੀਂ ਹੈ, ਤਾਂ ਆਪਣਾ ਸਹੀ ਆਨਸਰ ਕੀ ਹੋਏਗਾ? ਫੋਰਥ। ਇਸ ਤਰੀਕੇ ਨਾਲ ਬੇਟਾ ਆਪਾਂ Dice ਦੇ ਨਾਲ ਸੰਬੰਧਿਤ ਕੁਐਸਚਨ ਹੈ ਜੋ ਉਹ ਸੋਲਵ ਕਰ ਸਕਦੇ ਹਾਂ। ਜੇਕਰ ਬੇਟਾ ਇਸ ਟੌਪਿਕ ਦੇ ਸੰਬੰਧਿਤ ਤੁਹਾਨੂੰ ਕੋਈ ਡਾਊਟ ਹੈ ਤਾਂ ਤੁਸੀਂ ਉਹ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you.